ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਨਾਲ ਵੀ ਇਹ ਚੀਜ਼ ਜ਼ਰੂਰ ਹੋਈ ਹੋਵੇਗੀ। ਤੁਸੀਂ ਵੀ ਥੱਕ ਹਾਰ ਕੇ ਆਪਣੀ ਜ਼ਿੰਦਗੀ ਵਿੱਚ ਇਹ ਗੱਲ ਜ਼ਰੂਰ ਆਖੀ ਹੋਏਗੀ ਕਿ ਰੱਬਾ, ਮੇਰੀ ਕਿਸਮਤ ਦੇ ਵਿੱਚ ਹੀ ਇੰਨਾ ਦੁੱਖ ਲਿਖਣਾ ਸੀ। ਮੇਰੇ ਬਾਕੀ ਦੋਸਤ ਕਿੰਨੇ ਖੁਸ਼ ਨੇ, ਉਹਨਾਂ ਕੋਲ ਜ਼ਿੰਦਗੀ ਵਿੱਚ ਸਭ ਕੁਝ ਹੈ, ਮੇਰੀ ਕਿਸਮਤ ਦੇ ਵਿੱਚ ਹੀ ਇੰਨਾ ਮਾੜਾ ਕਿਉਂ ਲਿਖਿਆ? ਮੇਰੇ ਬਾਕੀ ਸਾਰੇ ਦੋਸਤ ਤਾਂ ਕਿੰਨੇ ਲੱਕੀ ਨੇ, ਉਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ ਹੈ। ਮੇਰੇ ਦੋਸਤ ਜਿੱਧਰ ਵੀ ਜਾਂਦੇ ਨੇ ਉਹਨਾਂ ਦਾ ਹਰ ਇੱਕ ਕੰਮ ਬਣਦਾ ਹੈ, ਉਹਨਾਂ ਨੂੰ ਹਰੇਕ ਚੀਜ਼ ਬਹੁਤ ਵਧੀਆ ਤਰੀਕੇ ਦੇ ਨਾਲ ਮਿਲ ਜਾਂਦੀ ਹੈ ਤੇ ਜੇਕਰ ਮੈਂ ਵੀ ਉਹੀ ਕੰਮ ਕਰਨ ਦੀ ਕੋਸ਼ਿਸ਼ ਕਰਾਂ ਤੇ ਮੇਰੇ ਕੰਮ ਦੇ ਵਿੱਚ ਇੰਨੀਆਂ ਰੁਕਾਵਟਾਂ ਆਉਂਦੀਆਂ ਨੇ ਕਿ ਮੇਰਾ ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ ਹੈ। ਮੈਂ ਜਿੱਧਰ ਜਾਂਦਾ ਮੈਨੂੰ ਅਸਫਲਤਾ ਹੀ ਮਿਲਦੀ ਹੈ। ਮੇਰੀ ਕਿਸਮਤ ਦਾ ਤਾਲਾ ਤੂੰ ਕਿਉਂ ਬੰਦ ਕੀਤਾ? ਇਹਨੂੰ ਵੀ ਖੋਲ, ਮੈਂ ਤੇਰਾ ਕੀ ਮਾੜਾ ਕੀਤਾ? ਜੇ ਤੁਹਾਡੇ ਨਾਲ ਵੀ ਇਹ ਚੀਜ਼ ਹੋ ਰਹੀ ਹੈ ਤਾਂ ਤੁਹਾਨੂੰ ਮੈਂ ਅੱਜ ਇੱਕ ਅਜਿਹਾ ਤਰੀਕਾ ਦੱਸੂੰਗਾ ਜਿਹਦੇ ਨਾਲ ਤੁਹਾਡੀ ਬੰਦ ਪਈ ਕਿਸਮਤ ਦਾ ਤਾਲਾ ਵੀ ਖੁੱਲ ਜਾਏਗਾ ਤੇ ਤੁਹਾਨੂੰ ਹਰ ਇੱਕ ਚੀਜ਼ ਬਿਨਾਂ ਮੰਗੇ ਮਿਲ ਜੇਗੀ। ਲੋਕ ਤੁਹਾਡੇ ਲਈ ਇਹੋ ਗੱਲ ਕਹਿਣਗੇ ਕਿ ਇਹ ਇਨਸਾਨ ਕਿੰਨਾ ਲੱਕੀ ਹੈ, ਇਹਨੂੰ ਬਿਨਾਂ ਮੰਗੇ ਹੀ ਸਭ ਕੁਝ ਮਿਲ ਰਿਹਾ, ਅਕਸਰ ਇਹ ਕਰਦਾ ਕੀ ਹੈ? ਤਾਂ ਇਸ ਤਰੀਕੇ ਨੂੰ ਧਿਆਨ ਨਾਲ ਸੁਣਿਓ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਇਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਕਾਂ ਕਿਸੇ ਦੇ ਘਰ ਦੀ ਛੱਤ ਤੇ ਬੈਠ ਜਾਂਦਾ ਹੈ ਤੇ ਉਸ ਘਰ ਦੇ ਵਿਅਕਤੀ ਉਸ ਕਾਂ ਨੂੰ ਮਾਰਦੇ ਨੇ, ਡੰਡੇ ਨਾਲ ਉਡਾ ਦਿੰਦੇ ਨੇ ਤੇ ਉਹ ਕਾਂ ਉੱਡ ਕੇ ਇੱਕ ਦਰਖਤ ਤੇ ਬੈਠਦਾ ਹੈ। ਉੱਥੇ ਬੈਠ ਕੇ ਸੋਚਦਾ ਹੈ ਕਿ ਮੇਰੀ ਕਿਸਮਤ ਕਿੰਨੀ ਮਾੜੀ ਹੈ, ਮੈਨੂੰ ਰੱਬ ਨੇ ਠੀਕ ਤਰ੍ਹਾਂ ਨਾਲ ਬਣਾਇਆ ਹੀ ਨਹੀਂ। ਇੱਕ ਤਾਂ ਮੇਰਾ ਰੰਗ ਕਾਲਾ ਬਣਾ ਦਿੱਤਾ, ਦੂਸਰਾ ਮੇਰੇ ਕੋਲੇ ਸੁੰਦਰ ਆਵਾਜ਼ ਹੈ ਨਹੀਂ, ਸਾਰੇ ਲੋਕ ਮੇਰੀ ਆਵਾਜ਼ ਤੋਂ ਚਿੜਦੇ ਨੇ, ਮੇਰੇ ਕੋਲ ਕੁਝ ਵੀ ਚੱਜ ਦਾ ਨਹੀਂ। ਰੱਬ ਨੂੰ ਮੈਂ ਸ਼ਿਕਾਇਤ ਕਰਨੀ ਹੈ ਕਿ ਰੱਬਾ, ਤੂੰ ਮੈਨੂੰ ਕੁਝ ਤਾਂ ਚੱਜ ਦਾ ਦਿੰਦਾ। ਕਾਂ ਸੋਚਦਾ ਹੈ ਕਿ ਮੈਂ ਰੱਬ ਕੋਲ ਜਾਣਾ, ਰੱਬ ਨੂੰ ਜਾ ਕੇ ਸ਼ਿਕਾਇਤ ਕਰਦਾ। ਤਾਂ ਕਾਂ ਉੱਡ ਪੈਂਦਾ ਹੈ, ਉੜਦਾ ਉੜਦਾ ਰੱਬ ਕੋਲ ਜਾਂਦਾ ਹੈ। ਥੋੜੇ ਸਮੇਂ ਦੇ ਵਿੱਚ ਉਹ ਕਾਂ ਰੱਬ ਕੋਲ ਪਹੁੰਚ ਜਾਂਦਾ ਹੈ। ਰੱਬ ਨੂੰ ਜਾ ਕੇ ਕਹਿੰਦਾ ਕਿ ਰੱਬਾ, ਤੂੰ ਮੇਰਾ ਕਿੰਨਾ ਮਾੜਾ ਕੀਤਾ, ਨਾ ਤਾਂ ਮੈਨੂੰ ਵਧੀਆ ਰੰਗ ਦਿੱਤਾ, ਨਾ ਤੂੰ ਮੈਨੂੰ ਵਧੀਆ ਆਵਾਜ਼ ਦਿੱਤੀ ਹੈ, ਦੱਸ ਮੈਂ ਕੀ ਕਰਾਂ, ਜਿੱਥੇ ਵੀ ਜਾਣਾ ਲੋਕ ਮੈਨੂੰ ਮਾਰਦੇ ਨੇ। ਰੱਬ ਕਹਿੰਦਾ ਹੁਣ ਤੈਨੂੰ ਕੀ ਚਾਹੀਦਾ? ਤਾਂ ਕਾਂ ਕਹਿੰਦਾ ਕਿ ਮੈਨੂੰ ਤੁਸੀਂ ਇਦਾਂ ਕਰੋ, ਹੰਸ ਬਣਾ ਦਿਓ। ਹੰਸ ਦੀ ਜ਼ਿੰਦਗੀ ਕਿੰਨੀ ਵਧੀਆ, ਉਹ ਕਿੰਨਾ ਖੂਬਸੂਰਤ ਹੁੰਦਾ ਹੈ, ਉਹਦਾ ਰੰਗ ਕਿੰਨਾ ਵਧੀਆ, ਸਫੇਦ ਸਫੇਦ, ਸਾਰੇ ਉਸ ਨੂੰ ਪਿਆਰ ਕਰਦੇ ਨੇ। ਰੱਬ ਕਹਿੰਦਾ ਠੀਕ ਹੈ, ਤੈਨੂੰ ਮੈਂ ਹੰਸ ਬਣਾ ਦੂੰਗਾ, ਤੂੰ ਇਦਾਂ ਕਰ, ਪਹਿਲਾਂ ਹੰਸ ਕੋਲ ਜਾ ਤੇ ਉਹਦੇ ਕੋਲ ਜਾ ਕੇ ਪੁੱਛ ਕਿ ਤੇਰੀ ਜ਼ਿੰਦਗੀ ਕਿੰਨੀ ਵਧੀਆ ਹੈ, ਫਿਰ ਜੇ ਤੂੰ ਕਹੇਂਗਾ ਫਿਰ ਮੈਂ ਤੈਨੂੰ ਹੰਸ ਬਣਾ ਦੂੰਗਾ। ਤਾਂ ਕਾਂ ਉੱਡ ਕੇ ਹੰਸ ਕੋਲ ਜਾਂਦਾ ਹੈ, ਉਹਨੂੰ ਜਾ ਕੇ ਕਹਿੰਦਾ ਕਿ ਤੇਰੀ ਜ਼ਿੰਦਗੀ ਕਿੰਨੀ ਵਧੀਆ ਹੈ, ਤੈਨੂੰ ਸਾਰੇ ਲੋਕ ਕਿੰਨਾ ਪਿਆਰ ਕਰਦੇ ਨੇ। ਹੰਸ ਕਹਿੰਦਾ ਕਿ ਨਹੀਂ, ਮੇਰੀ ਜ਼ਿੰਦਗੀ ਇੰਨੀ ਵਧੀਆ ਨਹੀਂ, ਮੈਨੂੰ ਹਮੇਸ਼ਾ ਪਾਣੀ ਦੇ ਵਿੱਚ ਰਹਿਣਾ ਪੈਂਦਾ, ਸਾਰੇ ਲੋਕ ਮੈਨੂੰ ਫੜਨ ਲਈ ਭੱਜਦੇ ਨੇ, ਕਈ ਵਾਰ ਤਾਂ ਸ਼ਿਕਾਰੀ ਆ ਕੇ ਸਾਡਾ ਸ਼ਿਕਾਰ ਵੀ ਕਰ ਲੈਂਦੇ ਨੇ। ਤੂੰ ਦੱਸ ਅਸੀਂ ਕੀ ਕਰੀਏ? ਸਾਡੇ ਨਾਲੋਂ ਵਧੀਆ ਜ਼ਿੰਦਗੀ ਤਾਂ ਇੱਕ ਤੋਤੇ ਦੀ ਹੈ, ਜਿੱਥੇ ਜਾਵੇ ਉੱਡ ਸਕਦਾ, ਸਾਰੇ ਲੋਕ ਉਹਨੂੰ ਪਿਆਰ ਕਰਦੇ ਨੇ। ਉਹ ਕਾਂ ਉੱਡ ਕੇ ਉਸ ਰੱਬ ਕੋਲ ਜਾਂਦਾ ਹੈ, ਰੱਬ ਨੂੰ ਜਾ ਕੇ ਕਹਿੰਦਾ ਕਿ ਤੁਸੀਂ ਇੱਦਾਂ ਕਰੋ, ਮੈਨੂੰ ਤੋਤਾ ਬਣਾ ਦਿਓ। ਤਾਂ ਉਹ ਰੱਬ ਫੇਰ ਕਹਿੰਦਾ ਕਿ ਤੂੰ ਇੱਦਾਂ ਕਰ, ਤੋਤੇ ਕੋਲ ਜਾ, ਤੋਤੇ ਨੂੰ ਜਾ ਕੇ ਪੁੱਛ ਕਿ ਤੇਰੀ ਜ਼ਿੰਦਗੀ ਵਧੀਆ ਹੈ, ਫਿਰ ਮੈਂ ਤੈਨੂੰ ਤੋਤਾ ਬਣਾ ਦੂੰਗਾ। ਤਾਂ ਉਹ ਕਾਂ ਉੱਡ ਕੇ ਤੋਤੇ ਕੋਲ ਜਾਂਦਾ ਹੈ, ਤੋਤੇ ਨੂੰ ਜਾ ਕੇ ਕਹਿੰਦਾ ਕਿ ਤੁਹਾਡੀ ਜ਼ਿੰਦਗੀ ਕਿੰਨੀ ਵਧੀਆ ਹੈ, ਤੁਹਾਨੂੰ ਲੋਕ ਕਿੰਨਾ ਪਿਆਰ ਕਰਦੇ ਨੇ, ਰੱਬ ਨੇ ਤੁਹਾਨੂੰ ਕਿੰਨਾ ਵਧੀਆ ਰੰਗ ਦਿੱਤਾ ਹੈ, ਕਿੰਨੀ ਵਧੀਆ ਬੋਲੀ ਦਿੱਤੀ ਹੈ, ਇੱਥੋਂ ਤੱਕ ਕਿ ਤੁਸੀਂ ਇਨਸਾਨ ਦੇ ਬਹੁਤ ਹੀ ਨਜ਼ਦੀਕ ਹੋ। ਤੋਤਾ ਉਸ ਕਾਂ ਨੂੰ ਕਹਿੰਦਾ ਕਿ ਭਰਾਵਾ, ਇਹੀ ਗੱਲ ਤਾਂ ਸਾਨੂੰ ਮਾਰਦੀ ਹੈ, ਅਸੀਂ ਬੇਸ਼ੱਕ ਬਹੁਤ ਖੂਬਸੂਰਤ ਹਾਂ, ਇਹੀ ਗੱਲ ਸਾਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ। ਲੋਕ ਸਾਨੂੰ ਫੜ ਕੇ ਆਪਣੇ ਘਰ ਰੱਖਣਾ ਚਾਹੁੰਦੇ ਨੇ, ਪਿੰਜਰੇ ਦੇ ਵਿੱਚ ਪਾ ਕੇ ਸਾਨੂੰ ਬੰਨ੍ਹਣਾ ਚਾਹੁੰਦੇ ਨੇ, ਸਾਡੀ ਆਜ਼ਾਦੀ ਖੋਹ ਲੈਂਦੇ ਨੇ। ਇਸੇ ਗੱਲ ਤੋਂ ਡਰਦੇ ਅਸੀਂ ਕਿਸੇ ਦੇ ਨਜ਼ਦੀਕ ਨਹੀਂ ਆਉਂਦੇ। ਤੂੰ ਦੱਸ, ਇਹ ਜ਼ਿੰਦਗੀ ਹੈ? ਇੱਕ ਪਿੰਜਰੇ ਵਿੱਚ ਰਹਿਣਾ ਕੋਈ ਜ਼ਿੰਦਗੀ ਹੈ? ਸਾਰਿਆਂ ਨਾਲੋਂ ਵਧੀਆ ਜ਼ਿੰਦਗੀ ਤਾਂ ਤੇਰੀ ਹੈ, ਨਾ ਤਾਂ ਤੈਨੂੰ ਕੋਈ ਫੜਦਾ ਤੇ ਨਾ ਹੀ ਤੇਰਾ ਕੋਈ ਸ਼ਿਕਾਰ ਕਰਦਾ, ਤੇਰੀ ਜ਼ਿੰਦਗੀ ਤਾਂ ਬਹੁਤ ਵਧੀਆ ਹੈ। ਹੁਣ ਕਾਂ ਨੂੰ ਸਮਝ ਲੱਗ ਚੁੱਕੀ ਸੀ ਕਿ ਰੱਬ ਨੇ ਜੋ ਵੀ ਬਣਾਇਆ ਚੰਗਾ ਬਣਾਇਆ। ਤਾਂ ਕਾਂ ਉੱਡ ਕੇ ਰੱਬ ਕੋਲ ਜਾਂਦਾ ਹੈ ਤੇ ਰੱਬ ਨੂੰ ਜਾ ਕੇ ਕਹਿੰਦਾ ਕਿ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਕਾਂ ਬਣਾਇਆ। ਜਿਨ੍ਹਾਂ ਕੋਲ ਵੀ ਗਿਆ ਉਹਨਾਂ ਦੀ ਜ਼ਿੰਦਗੀ ਮੇਰੇ ਨਾਲੋਂ ਬਹੁਤ ਔਖੀ ਹੈ, ਉਹਨਾਂ ਨੂੰ ਹਮੇਸ਼ਾ ਆਪਣੀ ਮੌਤ ਦਾ ਡਰ ਰਹਿੰਦਾ, ਮੈਨੂੰ ਆਪਣੀ ਮੌਤ ਦਾ ਡਰ ਤਾਂ ਹੈ ਨਹੀਂ, ਮੈਨੂੰ ਇਹ ਤਾਂ ਨਹੀਂ ਕਿ ਕੋਈ ਫੜ ਲੇਗਾ। ਰੱਬ ਉਸ ਨੂੰ ਕਹਿੰਦਾ ਕਿ ਜੋ ਵੀ ਬਣਾਇਆ ਉਸ ਦਾ ਸ਼ੁਕਰ ਕਰ, ਕੋਈ ਦਿੱਕਤ ਨਾ ਦੇ, ਐਵੇਂ ਸ਼ਿਕਾਇਤ ਨਾ ਕਰ। ਕਾਂ ਨੂੰ ਸਮਝ ਆ ਚੁੱਕੀ ਸੀ ਤੇ ਕਾਂ ਉੱਥੋਂ ਉੱਡ ਜਾਂਦਾ ਹੈ ਤੇ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਵਧੀਆ ਰਹਿੰਦਾ ਹੈ। ਦਰਅਸਲ ਇਹ ਕਹਾਣੀ ਉਸ ਕਾਂ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਆਪਾਂ ਜਦੋਂ ਦੂਜਿਆਂ ਵੱਲ ਵੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਹੈ ਕਿ ਉਹਦੀ ਜ਼ਿੰਦਗੀ ਕਿੰਨੀ ਵਧੀਆ ਹੈ, ਉਹ ਆਪਣੀ ਜ਼ਿੰਦਗੀ ਵਿੱਚ ਕਿੰਨਾ ਖੁਸ਼ ਹੈ, ਪਰ ਅਸਲ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਆਪਣੀ ਜ਼ਿੰਦਗੀ ਤੋਂ ਖੁਸ਼ ਹੈ ਵੀ ਜਾਂ ਨਹੀਂ। ਆਪਾਂ ਉਹਦੇ ਵੱਲ ਵੇਖ ਕੇ ਐਵੇਂ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਗਲਤ ਸਮਝਦੇ ਹਾਂ ਤੇ ਆਪਾਂ ਸਮਝਦੇ ਹਾਂ ਕਿ ਰੱਬ ਨੇ ਸਾਡੀ ਜ਼ਿੰਦਗੀ ਵਿੱਚ ਕੋਈ ਚੰਗਾ ਹੀ ਨਹੀਂ ਲਿਖਿਆ, ਸਾਡੀ ਕਿਸਮਤ ਦਾ ਤਾਲਾ ਤਾਂ ਬੰਦ ਹੀ ਕਰ ਰੱਖਿਆ। ਇਹ ਤਾਂ ਸੀ ਉਸ ਚੀਜ਼ ਦਾ ਸਵਾਲ ਜੋ ਲੋਕਾਂ ਵੱਲ ਦੇਖ ਕੇ ਆਪ ਦੁਖੀ ਹੁੰਦੇ ਨੇ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਸਾਡੀ ਕਿਸਮਤ ਦਾ ਤਾਲਾ ਖੁੱਲ੍ਹਣਾ ਚਾਹੀਦਾ ਹੈ, ਤੇ ਹੁਣ ਮੈਂ ਤੁਹਾਨੂੰ ਉਹ ਉਪਾਅ ਦੱਸਣ ਲੱਗਿਆ ਜਿਹਦੇ ਨਾਲ ਤੁਹਾਡੀ ਬੰਦ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਏਗਾ।
ਉਹ ਉਪਾਅ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਹੀ ਗਿਆ ਹੋਣਾ। ਉਹ ਉਪਾਅ ਹੈ ਸ਼ੁਕਰ ਕਰਨਾ। ਕਈ ਵਾਰ ਆਪਾਂ ਨੂੰ 100 ਚੀਜ਼ਾਂ ਮਿਲੀਆਂ ਹੁੰਦੀਆਂ ਨੇ ਤੇ ਇੱਕੋ ਚੀਜ਼ ਨਹੀਂ ਮਿਲਦੀ ਤੇ ਆਪਾਂ ਉਸ ਚੀਜ਼ ਵੱਲ ਵੇਖ ਕੇ ਹੀ ਦੁਖੀ ਹੁੰਨੇ ਰਹਿੰਦੇ ਹਾਂ। ਜੋ 100 ਚੀਜ਼ਾਂ ਆਪਾਂ ਨੂੰ ਮਿਲੀਆਂ, ਆਪਾਂ ਉਹਦਾ ਸ਼ੁਕਰ ਕਰਦੇ ਨਹੀਂ। ਰੱਬ ਕਹਿੰਦਾ ਕਿ ਇਹਨੂੰ ਮੈਂ 100 ਚੀਜ਼ਾਂ ਦਿੱਤੀਆਂ ਤੇ ਇਹਨੇ ਇੱਕ ਚੀਜ਼ ਦਾ ਸ਼ੁਕਰ ਕਰਨਾ ਛੱਡ ਦਿੱਤਾ, ਬਸ ਸ਼ਿਕਾਇਤ ਹੀ ਕਰਦਾ ਪਿਆ, ਇਹਨੂੰ ਮੈਂ ਕੁਝ ਨਹੀਂ ਦੇਣਾ, ਤੇ ਅੱਗੋਂ ਉਹੀ ਹੁੰਦਾ। ਇਹ ਇਨਸਾਨਾਂ ਦੀ ਫਿਤਰਤ ਹੈ। ਜਿਵੇਂ ਮੰਨ ਲਓ ਤੁਸੀਂ ਤੇ ਤੁਹਾਡੇ ਬੱਚੇ ਕਿਸੇ ਮੈਰਿਜ ਤੇ ਜਾਂਦੇ ਹੋ ਤੇ ਉਹ ਮੈਰਿਜ ਵਾਲਾ ਅੱਗੋਂ ਕਹਿੰਦਾ, ਕੀ ਗੱਲ ਬਈ, ਭਾਬੀ ਨਹੀਂ ਆਈ? ਬਈ ਉਹ ਤਿੰਨ ਜਣੇ ਆ ਗਏ ਨੇ, ਉਹਨਾਂ ਤੂੰ welcome ਕੀਤਾ ਨਹੀਂ ਤੇ ਜੋ ਨਹੀਂ ਆਇਆ ਉਹਨੂੰ ਤੂੰ ਪੁੱਛ ਰਿਹਾ। ਇਹੀ ਇਨਸਾਨਾਂ ਦੀ ਫਿਤਰਤ ਹੈ। ਜੋ ਚੀਜ਼ ਤੁਹਾਨੂੰ ਮਿਲੀ ਹੈ ਉਹਦਾ ਸ਼ੁਕਰ ਕਰੋ, ਪਰਮਾਤਮਾ ਹੌਲੀ ਹੌਲੀ ਤੁਹਾਨੂੰ ਸਭ ਕੁਝ ਦੇ ਦੇਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।